Federal N D P leader Jagmeet Singh ਨੇ ਅੱਜ ਇਹ ਗੱਲ ਸਪਸ਼ਟ ਕਰ ਦਿੱਤੀ ਵੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਵੱਲੋਂ ਨਵਾਂ ਨੋ ਕੌਨਫੀਡੈਂਸ ਮੋਸ਼ਨ ਲਿਆਂਦਾ ਜਾਊਗਾ ਤੇ ਉਹਨਾਂ ਦੀ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕਰਨਗੇ ਕਿ ਲਿਬਰਲ ਦੀ ਜਿਹੜੀ ਮਾਈਨੋਰਿਟੀ ਗਵਰਨਮੈਂਟ ਹੈ ਉਹਨੂੰ ਡੇਗਿਆ ਜਾਵੇ ਤੇ ਅਰਲੀ ਕਾਰਬਨ ਟੈਕਸ ਇਲੈਕਸ਼ਨ ਕਰਾਈ ਜਾਵੇ ਜੋ ਚਾਹੁੰਦੇ ਨੇਗੇ, ਉਹਦਾ ਉਹ ਵਿਰੋਧ ਕਰਨਗੇ, ਉਹਦੇ ਫੇਵਰ ਦੇ ਵਿੱਚ ਉਹ ਵੋਟ ਨਹੀਂ ਕਰਨਗੇ ਜਾਂ ਬਕਾਇਦਾ ਤੌਰ ਤੇ ਉਹਨਾਂ ਸਾਰੀ ਪਾਰਟੀ ਹੀ ਉਸ ਚੀਜ਼ ਦਾ ਵਿਰੋਧ ਕਰੂਗੀ। ਜਗਮੀਤ ਸਿੰਘ ਦਾ ਕਹਿਣਾ ਹੈ ਕਿ ਪੀਅਰ ਪੋਲੀਐਵ ਨੇ ਜੋ ਜੇ ਉਹ ਸਰਕਾਰ ਬਣਾਉਣਗੇ ਤਾਂ ਉਹ ਉਹਨਾਂ ਵੱਲੋਂ ਜਿਹੜੀ ਇੰਨੇ ਸਾਲਾਂ ਤੋਂ ਉਹਨਾਂ ਨੇ ਉਹਨਾਂ ਦੀ ਪਾਰਟੀ ਨੇ ਇੱਕ ਤਰ੍ਹਾਂ ਸਪਲਾਈ ਐਂਡ ਕੌਨਫੀਡੈਂਸ ਐਗਰੀਮੈਂਟ ਦੇ ਤਹਿਤ ਪਾਲਿਸੀਜ਼ ਉੱਤੇ ਕੰਮ ਕੀਤਾ, ਜਿਵੇਂ ਕਿ ਉਹ ਪੈਨਸ਼ਨ ਵਾਲੀ ਪਾਲਿਸੀ ਲੈ ਕੇ ਆਏ ਨੇ, ਡੈਂਟਲ ਕੇਅਰ ਦੀ ਉਹ ਪਾਲਿਸੀ ਲੈ ਕੇ ਆਏ ਨੇ, ਉਹਨਾਂ ਨੂੰ ਤਾਂ ਉਹ ਬੰਦ ਕਰ ਦੇਣਗੇ ਜਾਂ ਉਹਨਾਂ ਨੂੰ ਕੱਟ ਕਰ ਦੇਣਗੇ। ਤਾਂ ਕਹਿੰਦੇ ਵੀ ਫਾਇਦਾ ਕੀ ਸਾਨੂੰ ਵੀ ਅਸੀਂ ਇਹਨਾਂ ਦੇ ਨੋ ਕੌਨਫੀਡੈਂਸ ਮੋਸ਼ਨ ਦਾ ਸਮਰਥਨ ਕਰੀਏ। ਜਾਂ ਤਾਂ ਕੰਜ਼ਰਵੇਟਿਵ ਪਾਰਟੀ ਐਨਡੀਪੀ ਨਾਲ ਕੋਈ ਡੀਲ ਕਰੇ ਵੀ ਜੇ ਅਸੀਂ ਪਾਵਰ ਚ ਆਉਂਦੇ ਤੁਹਾਡੇ ਆਹ ਸਮਝੌਤੇ ਅਸੀਂ ਰੱਦ ਨਹੀਂ ਕਰਦੇ, ਤੁਸੀਂ ਇਲੈਕਸ਼ਨ ਜਲਦੀ ਕਰਾ ਦਿਓ। ਬਟ ਅਜਿਹਾ ਕੋਈ ਭਰੋਸਾ ਕੰਜ਼ਰਵੇਟਿਵ ਧਿਰ ਵੱਲੋਂ ਨਹੀਂ ਆ ਰਿਹਾ ਗਾ। ਸੋ ਜਿਸ ਚੀਜ਼ ਨੂੰ ਦੇਖਦੇ ਹੋਏ ਜਗਮੀਤ ਸਿੰਘ ਨੇ ਕਿਹਾ ਵੀ ਨਾ, ਅਸੀਂ ਜੋ ਪੀਅਰ ਪੋਲੀਐਵ ਦੀ ਗੇਮਸ ਹੈ ਉਹਦੇ ਵਿੱਚ ਅਸੀਂ ਸ਼ਾਮਲ ਨਹੀਂ ਹੋਵਾਂਗੇ, ਉਹਦਾ ਹਿੱਸਾ ਨਹੀਂ ਬਣਾਂਗੇ ਜਾਂ ਉਹਨਾਂ ਦੀ ਗੱਲਾਂ 'ਚ ਨਹੀਂ ਅਸੀਂ ਆਉਣਾਗਾ। ਜੋ ਹਜੇ ਚੱਲ ਰਿਹਾ ਕੇਸ ਟੂ ਕੇਸ ਅਸੀਂ ਉਹ ਦੇਖਾਂਗੇ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਜੋ ਹੈ ਉਹਨਾਂ ਨੇ ਜਿਹੜਾ ਐਨਡੀਪੀ ਓਵਰਆਲ ਪਾਰਟੀ ਤੇ ਉਹਨਾਂ ਦੇ ਲੀਡਰ ਜਗਮੀਤ ਸਿੰਘ ਉੱਤੇ ਜਿਹੜਾ ਅਟੈਕ ਹੈ ਉਹ ਤਿੱਖਾ ਕਰ ਦਿੱਤਾ। ਉਹ ਕਿਵੇਂ? ਜਿਹੜਾ ਐਤਕੀ ਦਾ ਮੋਸ਼ਨ ਲੈ ਕੇ ਆ ਰਹੇ ਨੇ ਉਹ, ਉਹਦੇ ਵਿੱਚ ਜੋ ਉਹ ਵਰਡਿੰਗ ਯੂਜ਼ ਕਰਨਗੇ ਜਾਂ ਵਰਤਣਗੇ ਉਹ ਉਹ ਵਰਡਿੰਗ ਹੋਣੀ ਹੈ ਜੋ ਜਗਮੀਤ ਸਿੰਘ ਨੇ ਸਪਲਾਈ ਐਂਡ ਕੌਨਫੀਡੈਂਸ ਡੀਲ ਤੋੜਨ ਰੱਦ ਕਰਨ ਵੇਲੇ ਯੂਜ਼ ਕੀਤੀ ਸੀ ਲਿਬਰਲ ਪਾਰਟੀ ਦੇ ਨਾਲ। ਸੋ ਆਪਾਂ ਸਾਰੇ ਜਾਣਦੇ ਹਾਂ, ਉਦੋਂ ਪ੍ਰੈਸ ਕਾਨਫਰੰਸਾਂ ਕੀਤੀਆਂ, ਬਹੁਤ ਸਾਰੀਆਂ ਇੰਟਰਵਿਊਆਂ ਦਿੱਤੀਆਂ ਜਗਮੀਤ ਸਿੰਘ ਨੇ, ਜਿਸ ਵਿੱਚ ਉਹਨਾਂ ਨੇ ਇਹ ਗੱਲ ਆਖੀ ਵੀ ਮੈਂ ਜਿਹੜਾ ਹੈ ਸਪਲਾਈ ਐਂਡ ਕੌਨਫੀਡੈਂਸ ਐਗਰੀਮੈਂਟ ਨੂੰ ਰਿਪ ਅਪਾਰਟ ਕਰ ਦਿੱਤਾ, ਰਿਪ ਅਪਾਰਟ ਕਰ ਦਿੱਤਾ। ਤੇ ਜਿਹੜੀ ਲਿਬਰਲ ਮੌਜੂਦਾ ਲਿਬਰਲ ਗਵਰਨਮੈਂਟ ਹੈ, quote unquote, it's too beholden to corporate interest to fight for people, ਵੀ ਇਹ ਤਾਂ ਕਾਰਪੋਰੇਟ ਦੇ ਹਿੱਤਾਂ ਦੀ ਹੀ ਪੈਰਵਾਈ ਕਰ ਰਹੇ ਨੇ, ਉਹੀ ਦੇਖ ਰਹੇ ਨੇ, ਉਹਨਾਂ ਨੂੰ ਧਿਆਨ 'ਚ ਰੱਖਦੇ ਨੇ, ਤਾਂ ਹੀ ਉਹ ਉਹਨੂੰ ਧਿਆਨ 'ਚ ਰੱਖ ਕੇ ਹੀ ਸਰਕਾਰ ਚਲਾਉਣ ਕਿ ਬਜਾਏ ਕਿ ਇਹ ਲੋਕਾਂ ਵੱਲ ਕੋਈ ਧਿਆਨ ਰੱਖਣ, ਉਹਨਾਂ ਵਾਸਤੇ ਕੋਈ ਪਾਲਿਸੀਜ਼ ਲੈ ਕੇ ਆਉਣ। ਸੋ ਇਸ ਤਰ੍ਹਾਂ ਦੀ ਵਰਡਿੰਗ ਉਹ ਲੈ ਕੇ ਆ ਰਹੇ ਨੇਗੇ। ਸੋ ਜਗਮੀਤ ਸਿੰਘ ਨੇ ਇਹ ਗੱਲ ਤਾਂ ਆਖ ਦਿੱਤੀ ਵੀ ਅਸੀਂ ਵਿਰੋਧ ਕਰਾਂਗੇ, ਅਸੀਂ ਵੋਟ ਨਹੀਂ ਕਰਾਂਗੇ, ਬਟ ਇਹ ਜਿਹੜੇ ਕੌਨਫੀਡੈਂਸ ਆਉਣ ਵਾਲੇ ਦਿਨਾਂ ਦੇ ਵਿੱਚ ਕਹਿ ਰਹੇ ਕਿਹਾ ਜਾ ਰਿਹਾ ਵੀ ਤਿੰਨ ਹੋਣੇ ਨੇ, ਤੇ ਉਹ ਤਿੰਨਾਂ ਦੇ ਵਿੱਚ ਇਹਨਾਂ ਦੀ ਸਟ੍ਰੈਟਜੀ ਕੀ ਰਹਿਣੀ ਹੈ, ਪਾਰਟੀ ਦੀ ਅਪਰੋਚ ਕੀ ਹੋਵੇਗੀ, ਉਹਦੇ ਬਾਰੇ ਹਜੇ ਉਹਨਾਂ ਨੇ ਕੁਝ ਵੀ ਸਾਫ਼ ਨਹੀਂ ਕੀਤਾ ਜਾਂ ਕੁਝ ਵੀ ਪ੍ਰੈਸ ਕਾਨਫਰੰਸ ਦੌਰਾਨ ਨਹੀਂ ਦੱਸਿਆ। ਸੋ ਆਉਣ ਵਾਲੇ ਦਿਨ ਜਿਹੜੇ ਹੈ ਹਾਊਸ ਆਫ ਕਾਮਨਸ ਦੇ ਬੜੇ ਇੰਟਰਸਟਿੰਗ ਹੋਣਗੇ, ਕਿਉਂਕਿ ਅੱਜ ਜਿਹੜੇ ਹੈਗੇ ਆ ਜਾਂ ਕਹ ਲਓ ਮੰਡੇ ਤੋਂ ਸਪੀਕਰ ਨੇ ਜਿਹੜਾ ਗ੍ਰਿਡ ਲੌਕ ਸੀਗਾ, ਹਾਊਸ ਅੱਗੇ ਨਹੀਂ ਵਧ ਰਿਹਾ ਸੀ, ਉਹ ਖਤਮ ਕਰ ਦਿੱਤਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਐਨਡੀਪੀ ਤੇ ਕੰਜ਼ਰਵੇਟਿਵ ਪਾਰਟੀ ਆਪਣੇ ਆਪਣੇ ਮੋਸ਼ਨਸ ਲੈ ਕੇ ਆਉਣਗੇ, ਏਜੰਡਾ ਲੈ ਕੇ ਆ ਸਕਦੇ ਨੇ। ਸੋ ਗੱਲਬਾਤ ਅੱਗੇ ਤੁਰ ਰਹੀ ਹੈ। ਹੁਣ ਦੇਖਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹਾਊਸ ਆਫ ਕਾਮਨਸ ਦੇ ਵਿੱਚ ਕੀ ਕੁਝ ਹੁੰਦਾ।